ਧੰਨ ਧੰਨ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ, ਸਮੂਹ ਗ੍ਰਾਮ ਪੰਚਾਇਤ, ਐਨ ਆਰ I ਵੀਰ ਅਤੇ ਸਮੂਹ ਨਗਰ ਨਿਵਾਸੀ ਪਿੰਡ ਰੂਪੋਵਾਲ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਬਸਾਊ ਜੀ ਰੂਪੋਵਾਲ ਨੂੰ ਸਮਰਪਿਤ ਇੱਕ ਸੌ ਚੌਂਹਠਵਾਂ ਸਾਲਾਨਾ ਦੋ ਦਿਨਾਂ ਛਿੰਝ ਮੇਲਾ ਅਠਾਰਾਂ ਅਤੇ ਉੱਨੀ ਸਤੰਬਰ ਨੂੰ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਕਮੇਟੀ ਮੈਂਬਰਾਂ ਨੇ ਦੱਸਿਆ, ਚੌਦਾਂ ਸਤੰਬਰ ਤੋਂ ਸ਼ੁਰੂ ਹੋਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਅਠਾਰਾਂ ਸਤੰਬਰ ਨੂੰ ਭੋਗ ਪਾਏ ਗਏ, ਜਿਸ ਤੋਂ ਬਾਅਦ ਜਸਵਿੰਦਰ ਸਿੰਘ ਦੇ ਢਾਡੀ ਜਥੇ ਵੱਲੋਂ ਆਪਣੀ ਹਾਜ਼ਰੀ ਲਗਵਾਈ, ਜਿਸ ਤੋਂ ਉਪਰੰਤ ਅਮਰ ਰੋਜੀ ਦਾ ਖੁੱਲ੍ਹਾ ਅਖਾੜਾ ਲੱਗਾ। ਸ਼ਾਮ ਨੂੰ ਪਹਿਲਵਾਨਾਂ ਦੇ ਮੁਕਾਬਲੇ ਕਰਵਾਏ ਗਏ। ਉੱਨੀ ਸਤੰਬਰ ਨੂੰ ਸਵੇਰੇ ਗਾਇਕ ਬਾਗੀ ਦਾ ਖੁੱਲ੍ਹਾ ਅਖਾੜਾ ਲੱਗੇਗਾ, ਜਿਸ ਤੋਂ ਉਪਰੰਤ ਨਾਮਵਰ ਪਹਿਲਵਾਨਾਂ ਵਿੱਚ ਕੁਸ਼ਤੀ ਦੇ ਮੁਕਾਬਲੇ ਵੇਖਣ ਨੂੰ ਮਿਲਣਗੇ। ਇਸ ਛਿੰਝ ਮੇਲੇ ਦਾ ਪਹਿਲਾ ਇਨਾਮ ਅਲਟੋ ਗੱਡੀ, ਜੋ ਸਰਦਾਰ ਦਰਸ਼ਨ ਸਿੰਘ ਗਰੇਵਾਲ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤੀ ਜਾ ਰਹੀ ਹੈ, ਜਦਕਿ ਤਿੰਨ ਬੁਲਟ ਮੋਟਰਸਾਈਕਲਾਂ ਦੇ ਇਨਾਮ ਜੋ ਸਰਦਾਰ ਸੁਖਵਿੰਦਰ ਸਿੰਘ ਭੋਗਲ ਵਾਸੀ ਯੂਕੇ, ਸਰਦਾਰ ਅਰਵਿੰਦਰ ਸਿੰਘ ਵਾਸੀ ਕੈਨੇਡਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਗੁਰਪ੍ਰੀਤ ਸਿੰਘ ਢੇਸੀ ਪੁੱਤਰ ਸਰਦਾਰ ਮਨਜੀਤ ਸਿੰਘ ਢੇਸੀ ਵਾਸੀ ਕੈਨੇਡਾ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਹੈ। ਉਨ੍ਹਾਂ ਦੱਸਿਆ ਕਿ ਇਸ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਪਹਿਲਵਾਨਾਂ ਨੂੰ ਦਿੱਤੇ ਜਾਣਗੇ। ਉੱਨੀ ਸਤੰਬਰ ਰਾਤ ਨੂੰ ਮਨਜਿੰਦਰ ਸਿੰਘ ਛਿੰਦਾ ਬਾਈ ਵਾਰਸ ਵਿਰਸੇ ਦੇ ਵੱਲੋਂ ਸੱਭਿਆਚਾਰ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਨੂੰ ਇਸ ਛਿੰਝ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ। ਇਸ ਮੌਕੇ ਕਮੇਟੀ ਦੇ ਪ੍ਰਧਾਨ ਸਰਪੰਚ ਸੁਰਿੰਦਰ ਸਿੰਘ ਸਰਾਣਾ, ਕੈਸ਼ੀਅਰ ਹਰਮੇਲ ਸਿੰਘ, ਗੁਰਦੀਪ ਸਿੰਘ, ਜਨਰਲ ਸਕੱਤਰ ਮਾਸਟਰ ਜਗਦੀਸ਼ ਮੈਮੀ, ਡਾਕਟਰ ਸੁਖਦੇਵ ਕੁਮਾਰ ਸ਼ਰਮਾ, ਬਲਵਿੰਦਰ ਸਿੰਘ, ਜਸਵਿੰਦਰ ਸਿੰਘ ਲੰਬੜਦਾਰ, ਗੁਰਵਿੰਦਰ ਸਿੰਘ ਪੰਚ, ਭਾਗਰਾਮ ਪੰਚ, ਪਿਆਰਾ ਸਿੰਘ ਪੰਚ, ਰਾਜਵਿੰਦਰ ਕੌਰ ਪੰਚ, ਰੇਸ਼ਮ ਕੌਰ ਪੰਚ, ਜੱਸਾ ਸਿੰਘ ਭੋਗਲ, ਦਵਿੰਦਰ ਸਿੰਘ, ਜਸਪਾਲ ਸਿੰਘ, ਬਲਿਹਾਰ ਰਾਮ, ਪਰਮਜੀਤ ਰਾਮ, ਕੁਲਵਿੰਦਰ ਸਿੰਘ, ਜਸਵੰਤ ਸਿੰਘ, ਸੋਹਣ ਸਿੰਘ ਹਾਜ਼ਰ ਸਨ।
ਹੋ ਮੈਂ ਤਾਂ ਕਰਨੀ ਸੇਵਾ ਕੌਮ ਦੀ, ਇਹੋ ਮਨ ਵਿੱਚ ਚਾਅ ਮੇਰਾ, ਰਾਖਾ ਕਲਗੀ ਵਾਲੜਾ। ਹੋ ਮੇਰਾ ਰਾਖਾ ਕਲਗੀ ਵਾਲੜਾ, ਨਾ ਮੈਨੂੰ ਕੋਈ ਪਰਵਾਹ। ਰਾਖਾ ਕਲਗੀ ਵਾਲੜਾ, ਨਾ ਮੈਨੂੰ ਕੋਈ ਪਰਵਾਹ। ਸਿੱਧੂਆ, ਕੌਮ ਨੂੰ ਪੈ ਗਈ ਲੋੜ ਜੇ।
ਇਧਰੋਂ ਪਟਣਾ ਇੱਧਰ ਲਾਉਣਾ ਬੁੱਲੇ ਸ਼ਾਹ ਫਰਮਾ ਕੇ, ਇਧਰੋਂ ਪਟਣਾ ਇੱਧਰ ਲਾਉਣਾ ਬੁੱਲੇ ਸ਼ਾਹ ਫਰਮਾ ਕੇ। ਵਕਤ ਆਇਆ ਗੱਲ ਯਾਰ ਲੱਗਣ ਦਾ, ਆਪ ਭੁਲੇਖਾ ਖਾ ਗਏ। ਇਧਰੋਂ ਪਟਣਾ ਇੱਧਰ ਲਾਉਣਾ ਬੁੱਲੇ ਸ਼ਾਹ ਫਰਮਾ ਕੇ, ਵਕਤ ਆਇਆ ਗੱਲ ਯਾਰ ਲੱਗਣ ਦਾ, ਵਕਤ ਆਇਆ ਗੱਲ ਯਾਰ ਲੱਗਣ ਦਾ। ਪਾਇਆ ਅਕਲ ਤੇ ਪਰਦਾ, ਪਾਇਆ ਅਕਲ ਤੇ ਪਰਦਾ ਸੀ ਪਾਇਆ ਯਾਰ ਨੇ। ਕੀ ਲਿਖਿਆ? ਕਹਿੰਦਾ ਪਾਇਆ ਅਕਲ ਤੇ ਪਰਦਾ ਸੀ ਪਾਇਆ ਯਾਰ ਨੇ। ਕਹਿੰਦਾ ਰੱਬ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਪਾਇਆ ਅਕਲ ਤੇ ਪਰਦਾ, ਅਕਲ ਤੇ ਪਰਦਾ ਸੀ ਪਾਇਆ ਯਾਰ ਨੇ ਆ ਬੁੱਲਾ, ਨਚਾਇਆ ਯਾਰ ਨੇ ਆ ਬੁੱਲਾ, ਨਚਾਇਆ ਯਾਰ ਨੇ ਆ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ, ਐਵੇਂ ਨਹੀਂ ਸੀ ਨੱਚਿਆ। ਔਖੀ ਕਾਟੀ ਬਿਖੜਾ ਪੈਂਡਾ ਰਸਤਾ ਬੜਾ, ਔਖੀ ਕਾਟੀ ਬਿਖਰਾ ਪੈਂਡਾ, ਕਦਮ ਕਦਮ ਤੇ ਠੋਕਰ ਦਾ ਡਰ, ਪੈਰ ਪੈਰ ਤੇ ਭੁੱਖ ਹੀ ਓਏ। ਸਿੱਧੀ ਰਾਹੇ ਜਦ ਪਾਇਆ, ਸਿੱਧੇ ਰਾਹੇ ਜਦ ਪਾਇਆ ਬੁੱਲਾ, ਪਾਇਆ ਯਾਰ ਨੇ ਆ ਬੁੱਲਾ, ਨਚਾਇਆ ਯਾਰ ਨੇ ਆ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ, ਨਚਾਇਆ ਯਾਰ ਨੇ ਉਹ ਬੁੱਲਾ, ਐਵੇਂ ਨਹੀਂ ਸੀ ਨੱਚਿਆ। ਇੱਟ ਖੜਕੇ ਦੁੱਗਣ ਵੱਜੇ ਤੱਤਾ ਹੋਇਆ ਚੁੱਲ੍ਹਾ, ਇੱਟ ਖੜਕੇ ਦੁੱਗਣ ਵੱਜੇ ਹੋਣ ਫਕੀਰ ਤੇ ਰੱਜ ਰੱਜ ਖਾਵੇ।
ਰਾਜੀ ਹੋਈ ਬੁੱਲਾ ਬੁੱਲਾ ਆਪ ਨੀ ਸੀ ਨੱਚੀ ਜਾਣਾ, ਉਹ ਬੁੱਲਾ ਐਵੇਂ ਨੀ ਸੀ ਨੱਚੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਇਲਾਕਾ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਪਿੰਡ ਰੂਪੋਵਾਲ ਦੀ ਛਿੰਝ ਅੱਜ ਸ਼ੁਰੂਆਤ ਹੋਈ, ਜਿਹਦੇ ਵਿੱਚ ਸਤਾਰਾਂ ਅਖੰਡ ਪਾਠਾਂ ਜੀ ਦੀਆਂ ਲੜੀਆਂ ਦਾ ਭੋਗ ਪਾਏ ਗਏ, ਜਿਸ ਦੌਰਾਨ ਢਾਡੀ ਸਿੰਘਾਂ ਨੇ ਆਪਣੀਆਂ ਵਾਰਾਂ ਸੁਣਾਈਆਂ। ਉਸ ਤੋਂ ਉਪਰੰਤ ਗੁਰੂ ਕੇ ਲੰਗਰ ਚੱਲੇ। ਉਸ ਤੋਂ ਬਾਅਦ ਐਂਟਰਟੇਨਮੈਂਟ ਵਾਸਤੇ ਸਾਡੇ ਪੰਜਾਬ ਦੀ ਪ੍ਰਸਿੱਧ ਕਲਾਕਾਰ ਅਮਰ ਰੋਜੀ ਜੀ ਨੇ ਆਪਣਾ ਪ੍ਰੋਗਰਾਮ ਪੇਸ਼ ਕੀਤਾ। ਉਸ ਤੋਂ ਉਪਰੰਤ ਬਾਬਾ ਸਾਹਿਬ ਜੀ ਦਾ ਛਿੰਝ ਦਾ ਜਿਹੜੀ ਪਰੰਪਰਾ ਦੇ ਅਨੁਸਾਰ ਪਿੜ ਦੀ ਜਿਹੜੀ ਰਸਮ ਆ, ਬਾਬਾ ਸਾਹਿਬ ਜੀ ਦੇ ਸਥਾਨਾਂ ਤੋਂ ਟੋਕਰਾ ਸਾਹਿਬ ਦੀ ਜਿਹੜੀ ਫੇਰੀ ਪੂਰੇ ਨਗਰ ਵਿੱਚ ਕ- ਕੀਤੀ ਗਈ। ਉਸ ਤੋਂ ਬਾਅਦ ਜਿਹੜੀ ਆ ਸਾਡੇ ਪਿੰਡ ਦੀ ਰਸਮ, ਉਹਦੇ ਅਨੁਸਾਰ ਅਸੀਂ ਪਹਿਲਵਾਨਾਂ ਦੀਆਂ ਅੱਜ ਲਗਭਗ ਦੋ ਸੌ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ, ਜਿਹਦੇ ਵਿੱਚ ਸਾਡੇ ਇਲਾਕੇ ਦੇ ਪ੍ਰਸਿੱਧ ਪਹਿਲਵਾਨਾਂ ਨੇ ਭਾਗ ਲਿਆ। ਇਸੇ ਤਰ੍ਹਾਂ ਅੱਗੇ ਤੋਂ ਜਿਹੜਾ ਰਾਤ ਦਾ ਪ੍ਰੋਗਰਾਮ, ਅੱਜ ਰਾਤ ਨੂੰ ਪੂਰਾ ਜਿਹੜਾ ਐਂਟਰਟੇਨਮੈਂਟ ਦਾ ਪ੍ਰੋਗਰਾਮ, ਜਿਹਦੇ ਵਿੱਚ ਧਰਮਵੀਰ ਨਾਟਕ ਕਲਾ ਮੰਚ ਵਾਲੇ ਆਪਣਾ ਨਾਟਕ ਪੇਸ਼ ਕਰਨਗੇ। ਉਸ ਤੋਂ ਉਪਰੰਤ ਸਾਡੇ ਕੋਲ ਨਕਲਾਂ ਅਤੇ ਅਲਗੋਜ਼ਾ ਵਾਦਕ ਵੀ ਪਹੁੰਚ ਚੁੱਕੇ ਆ, ਉਹ ਵੀ ਆਪਣਾ ਫਨ ਪੇਸ਼ ਕਰਨਗੇ। ਅਸੀਂ ਇਸੇ ਤਰ੍ਹਾਂ ਸਾਰੇ ਦਰਸ਼ਕਾਂ ਦੀ ਬੜਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਅੱਜ ਪੂਰਾ ਸਹਿਯੋਗ ਦਿੱਤਾ, ਇਸ ਤਰ੍ਹਾਂ ਰਾਤ ਦੇ ਪ੍ਰੋਗਰਾਮ ਦੇਖਣ ਵੀ ਪਹੁੰਚਣ। ਇਸ ਤੋਂ ਇਲਾਵਾ ਕੱਲ੍ਹ ਨੂੰ ਸਾਡੇ ਕੋਲ ਇਨਾਮੀ ਪਹਿਲਵਾਨ ਪੁੱਜ ਰਹੇ ਆ, ਜਿਹਦੇ ਵਿੱਚ ਜੱਸਾ ਪੱਟੀ, ਮਹਿੰਦਰ ਗਾਇਕਵਾੜ, ਗਣੇਸ਼ ਮਹਾਰਾਸ਼ਟਰ ਅਤੇ ਰੂਬਲ ਖੰਨਾ ਅਤੇ ਪ੍ਰਿਤਪਾਲ ਫਗਵਾੜਾ ਆਦਿ ਜਿਹੜੇ ਪਹਿਲਵਾਨ ਸਾਡੇ ਸੰਪਰਕ ਵਿੱਚ ਆ। ਕੱਲ੍ਹ ਨੂੰ ਅਸੀਂ ਇਨਾਮੀ ਕੁਸ਼ਤੀਆਂ ਜਿਹੜੀਆਂ ਸਾਡੇ ਕੋਲ ਆਲਟੋ ਗੱਡੀ ਤੇ ਤਿੰਨ ਐਨਫੀਲਡ ਮੋਟਰਸਾਈਕਲ ਅਤੇ ਇੱਕ ਸਪਲੈਂਡਰ ਮੋਟਰ ਪਹੁੰਚ ਗਿਆ। ਤੇ ਅਸੀਂ ਸਾਰੇ ਦਰਸ਼ਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਕੱਲ੍ਹ ਨੂੰ ਵੀ ਆਪਣਾ ਪਿਆਰ ਦਾ ਸਹਿਯੋਗ ਦਿਓ, ਵੱਧ ਤੋਂ ਵੱਧ ਦਰਸ਼ਕ ਸਾਡੇ ਕੋਲ ਪਹੁੰਚਣ। ਕੱਲ੍ਹ ਨੂੰ ਠੀਕ ਇੱਕ ਵਜੇ ਸਾਡੇ ਕੋਲ ਪ੍ਰਸ- ਪੰਜਾਬ ਦੇ ਪ੍ਰਸਿੱਧ ਕਲਾਕਾਰ ਬਾਗੀ ਜਿਹੜਾ ਨਾਮੀ ਕਲਾਕਾਰ ਆ, ਉਹ ਆਪਣਾ ਫਨ ਪੇਸ਼ ਕਰਨਗੇ। ਇਸ ਕਰਕੇ ਨੌਜਵਾਨਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਹੁੰਮ ਹੁਮਾ ਕੇ ਪਹੁੰਚਣ। ਠੀਕ ਅਸੀਂ ਦੋ ਵਜੇ ਜਿਹੜਾ ਛਿੰਝ ਦਾ ਪਟਕਾ, ਜਿਹੜਾ ਛਿੰਝ ਦਾ ਪਿੜ ਆ, ਸ਼ੁਰੂ ਕਰ ਦਿੱਤਾ ਜਾਊਗਾ। ਇਹਦੇ ਵਿੱਚ ਇੱਕ ਸਪੈਸ਼ਲ ਅਨਾਉਂਸਮੈਂਟ ਆ ਕਿ ਕੱਲ੍ਹ ਨੂੰ ਸੱਦੇ ਹੋਏ ਪਹਿਲਵਾਨਾਂ ਵੀਰਾਂ ਦੀਆਂ ਹੀ ਕੁਸ਼ਤੀਆਂ ਕਰਵਾਵਾਂਗੇ। ਹੋਰ ਜਿਹੜੇ ਪਹਿਲਵਾਨ ਵੀਰ ਆ, ਉਹ ਪਲੀਜ਼ ਸਾਡਾ ਸਾਡੇ ਨਾਲ ਸੰਪਰਕ ਨਾ ਕਰਨ, ਕਿਉਂਕਿ ਸਾਡੀਆਂ ਜਿਹੜਾ ਪੈਨਲ ਆ ਲਗਭਗ ਮਹੀਨਾ ਪਹਿਲਾਂ ਬਣ ਚੁੱਕਾ ਆ, ਉਸ ਪੈਨਲ ਦੇ ਅਨੁਸਾਰ ਹੀ ਅਸੀਂ ਕੁਸ਼ਤੀਆਂ ਕਰਵਾਵਾਂਗੇ। ਅਸੀਂ ਇੱਕ ਵਾਰ ਫੇਰ ਸਾਡੀ ਛਿੰਝ ਕਮੇਟੀ ਅਤੇ ਸਾਡੇ ਨਗਰ ਨਿਵਾਸੀ ਅਤੇ ਐਨ ਆਰ ਆਈ ਵੀਰਾਂ ਵੱਲੋਂ ਤਾਂ ਬੜਾ ਧੰਨਵਾਦ ਕਰਦੇ ਹਾਂ, ਜਿਹੜਾ ਇਸ ਮੇਲੇ ਦੇ ਚਾਰ ਚੰਨ ਲਾਉਂਦੇ ਆ। ਇਸੇ ਤਰ੍ਹਾਂ ਅਸੀਂ ਆਸ ਰੱਖਦੇ ਹਾਂ ਕਿ ਸਾ- ਸਾਰੇ ਜਿਹੜੇ ਦਰਸ਼ਕ ਆ, ਕੱਲ੍ਹ ਨੂੰ ਵੀ ਇਸ ਤਰ੍ਹਾਂ ਹੁੰਮ ਹੁਮਾ ਕੇ ਜੁੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।